ਮੌਸਮ ਵੀ ਵਧੀਆ ਸੀਗਾ, ਮੈਂ ਕਿਹਾ ਚਲੋ ਲਾਈਵ ਆਉਂਦੇ ਹਾਂ। ਪਰ ਦਿਲ ਦੇ ਵਿੱਚ ਥੋੜ੍ਹਾ ਜਿਹਾ ਇੱਕ ਦਰਦ, ਜਿਹੜਾ ਐਕਸੀਡੈਂਟ ਹੋਇਆ ਹੈ ਨਾ ਹੁਣੇ, ਇੰਸੀਡੈਂਟ ਹੋਇਆ, ਜਿਹੜਾ ਪਲੇਨ ਕ੍ਰੈਸ਼ ਹੋਇਆ, ਜਿਹਦੇ ਵਿੱਚ ਮਤਲਬ ਇੱਕ ਹੀ ਬੰਦਾ ਬਚਿਆ ਹੈ ਨਾ, ਮਤਲਬ ਬਾਕੀ ਸਾਰੇ ਬੰਦੇ ਜਿਹੜੇ ਹੈਗੇ ਮਰ ਗਏ ਉਹ। ਸੋ ਪਰਮਾਤਮਾ ਉਹਨਾਂ ਸਾਰੀਆਂ ਆਤਮਾਵਾਂ ਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ। ਤੇ ਜੋ ਹੋਇਆ ਬਹੁਤ ਘਾਟਾ ਪਿਆ ਉਹ ਪਰਿਵਾਰਾਂ ਨੂੰ। ਇੱਕ ਪਰਿਵਾਰ ਤਾਂ ਵਿਚਾਰਾ ਕਹਿ ਸਕਦੇ ਹਾਂ ਕਿ ਡਾਕਟਰ ਜਿਹੜੀ ਫੈਮਿਲੀ ਸੀਗੀ, ਉਹਦੇ ਵਿੱਚ ਛੋਟੇ ਤਿੰਨ ਬੱਚੇ, ਫਿਰ ਆਪ ਦੋਨੇ ਜਣੇ ਪੇਰੈਂਟਸ, ਤੇ ਯੂਕੇ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਸੀਗੇ ਨਵੇਂ ਸੁਪਨੇ ਲੈ ਕੇ, ਤੇ ਰਸਤੇ ਦੇ ਵਿੱਚ ਹੀ ਜਿਹੜਾ ਦੁਰਘਟਨਾ ਹੋ ਗਈ, ਜਿਹਦੇ ਨਾਲ ਮਤਲਬ ਕੁਛ ਬਚੇ ਹੀ ਨਹੀਂ ਹੈ ਨਾ। DNA ਕਹਿੰਦੇ ਟੈਸਟ ਕਰਾਉਣਾ ਪੈਣਾ। DNA test ਜਿਹੜੇ ਹੈਗੇ ਆ, ਉਹ ਤਾਂ ਕਰਾਏ ਜਾਂਦੇ ਆ ਜਦੋਂ ਲਾਸ਼ਾਂ ਜਿਹੜੀਆਂ ਚੰਗੀ ਤਰ੍ਹਾਂ ਜਲ ਜਾਂਦੀਆਂ। ਸੋ ਬੜੀ ਮਾੜੀ ਘਟਨਾ ਹੋਈ ਹੈ। ਤੇ ਬਾਕੀ ਜਿਹੜੀ ਛੋਟੀ ਮੋਟੀ ਇਨਫੋਰਮੇਸ਼ਨ ਹੈਗੀ ਆ, ਉਹ ਵੀ ਆਪਾਂ ਜ਼ਰੂਰ ਕਰਾਂਗੇ। ਤੇ ਪਹਿਲਾਂ ਤਾਂ ਇੱਕ ਵਾਰੀ ਸਾਰੇ ਜਣੇ ਪਰਮਾਤਮਾ ਦਾ ਜਿਹੜਾ ਹੈਗਾ ਉਹਨੂੰ ਅਰਦਾਸ ਕਰਿਓ ਕਿ ਸਾਰੀਆਂ ਰੂਹਾਂ ਨੂੰ, ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਜਿਹੜਾ ਹੈਗਾ ਨਾ ਉਹ ਵਾਸ ਕਰੇ, ਤੇ ਇੱਦਾਂ ਦੇ ਹਾਦਸੇ ਫਿਊਚਰ ਵਿੱਚ ਨਾ ਹੋਣ, ਜਿਹਦੇ ਵਿੱਚ ਪੂਰੀ ਪੂਰੀ ਫੈਮਿਲੀ ਤਬਾਹ ਹੋ ਗਈ ਹੈ ਨਾ, ਵੰਸ਼ ਹੀ ਖਤਮ ਹੋ ਗਿਆ। ਮੈਂ ਦੇਖੀਆਂ ਫੋਟੋਜ਼ ਡਾਕਟਰ ਦੀਆਂ, ਜਿਹੜੀਆਂ ਆਖਰੀ ਸੈਲਫੀ ਜਿਹਨੂੰ ਆਪਾਂ ਬੋਲਦੇ ਹਾਂ ਨਾ, ਉਹ ਕਰਕੇ। ਸੋ ਬਾਕੀ ਕਰਦੇ ਹਾਂ ਆਪਾਂ ਗੱਲਬਾਤ ਆਪਣੇ ਪੇਪਰਾਂ ਦੀ। ਐਨੀ ਹਾਓ, ਜੋ ਪਰਮਾਤਮਾ ਦੀ ਮਨਜ਼ੂਰੀ ਆ, ਉਹਦੇ ਵਿੱਚ ਕਿਸੇ ਦਾ ਕੁਛ ਨਹੀਂ ਹੱਥ ਪੱਲਾ ਪੈ ਸਕਦਾ। ਚਲੋ, ਬਾਕੀ ਵੀਜ਼ਾ ਪ੍ਰੋਸੈਸ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਿ ਪ੍ਰੋਸੈਸ ਥੋੜ੍ਹਾ ਜਿਹਾ ਸਲੋ ਚੱਲ ਰਿਹਾ ਹੈ। ਵੀਜ਼ਾ ਪ੍ਰੋਸੈਸ ਸਲੋ ਦਾ ਕਾਰਨ ਕੀ ਹੈ ਕਿ ਵਿੱਚ LFE ਵਾਲੇ ਪੇਪਰ ਬਹੁਤ ਜਮ੍ਹਾਂ ਹੋਏ ਸੀਗੇ। ਫਿਰ ਉਸ ਤੋਂ ਬਾਅਦ ਕੁਛ ਪੇਪਰ ਇੱਦਾਂ ਦੇ ਸੀਗੇ ਜਿਹੜੇ ਪਿੱਛੇ ਬੰਦ ਹੋ ਗਏ ਆ। ਇਟਲੀ ਨੇ ਮਤਲਬ ਪਹਿਲਾਂ ਨੂਲੇ ਉਸ 'ਤੇ ਦਿੱਤੇ ਸੀ, ਪਰ ਪੇਪਰ ਸਾਲ ਤੋਂ ਬਾਅਦ ਜਮ੍ਹਾਂ ਹੋਏ ਤਾਂ ਉਹਨਾਂ ਦੇ ਪਾਸਪੋਰਟ ਬੰਦ ਹੋ ਗਏ। ਠੀਕ ਹੈ, ਬਾਕੀ ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਦਿੰਦੇ ਹਾਂ। ਸਿੰਘ, ਸਤਿ ਸ਼੍ਰੀ ਅਕਾਲ ਭਾਜੀ, ਵਾਹਿਗੁਰੂ ਮਿਹਰ ਕਰੇ ਸਭ ਤੇ। Thank you ਜੀ, ਤੁਹਾਡੇ ਸਾਰਿਆਂ ਤੇ ਵੀ ਮਿਹਰ ਭਰਿਆ ਹੱਥ ਰੱਖੇ। ਸਵਦੇਸ਼ ਰੈਸਟੋਰੈਂਟ ਇੰਡੀਅਨ, ਭਾਜੀ ਸਰਕਸ ਵਾਲੀ ਅਪਾਇੰਟਮੈਂਟ ਕਦੋਂ ਓਪਨ ਹੋਣੀ ਹੈ? ਨਹੀਂ ਭਾਜੀ, ਇਹ ਸਰਕਸ ਵਾਲੀ ਅਪਾਇੰਟਮੈਂਟ ਦਾ ਕੁਛ ਖਾਸ ਨਹੀਂ ਕਹਿ ਸਕਦੇ ਵੀ ਕਦੋਂ ਓਪਨ ਹੋਣੀ ਹੈ। ਹਫ਼ਤੇ 'ਚ, 10 ਦਿਨ 'ਚ ਇੱਕ ਅੱਧੀ ਵਾਰੀ ਓਪਨ ਜ਼ਰੂਰ ਹੁੰਦੀ ਹੈ ਇਹ, ਤੇ ਥੋੜ੍ਹਾ ਧਿਆਨ ਰੱਖਣਾ ਪੈਣਾ। ਜਿਸ ਵੀ ਏਜੰਟ ਨਾਲ ਤੁਸੀਂ ਕਰਦੇ ਆ, ਉਹਨੂੰ ਕਹੋ ਵੀ ਮੇਰੀ ਪ੍ਰਾਇਓਰਿਟੀ ਬੇਸ ਦੇ ਉੱਤੇ ਅਪਾਇੰਟਮੈਂਟ ਚੱਕ, ਹੈ ਨਾ। ਅਮਨਦੀਪ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
PB04 Faridkot, maximum bro ਕਿੰਨੇ ਟਾਈਮ ਵਿੱਚ ਵੀਜ਼ਾ ਆ ਰਿਹਾ ਜਲੰਧਰ VFS ਚੋਂ? ਵੀਜ਼ਾ ਯਾਰ ਆ ਹੀ ਨਹੀਂ ਰਿਹਾ ਹੈਗਾ, ਵੀਜ਼ਾ ਅਜੇ ਬਹੁਤ ਘੱਟ ਆ ਰਿਹਾ ਹੈ। ਵੀਜ਼ਾ ਮੇਰੇ ਹਿਸਾਬ ਨਾਲ ਜੇ 100 ਪਾਸਪੋਰਟ ਅੰਦਰ ਦਿੰਦੇ ਤੇ 50 ਵੀਜ਼ੇ ਜਿਹੜੇ ਹੈਗੇ ਆ ਉਹ ਆ ਹੀ ਨਹੀਂ ਰਹੇ ਹੈਗੇ। ਉਹ ਕੁਛ ਨਾ ਕੁਛ ਕਾਰਨ ਦੇਈ ਜਾਂਦੇ ਪਏ ਹੈਗੇ ਆ। ਪਤਾ ਨਹੀਂ ਕੀ ਸਿਸਟਮ ਹੈਗਾ ਇਹਨਾਂ ਦਾ, ਮੈਨੂੰ ਸਮਝ ਹੀ ਨਹੀਂ ਲੱਗਦੀ। ਜਦ ਪੇਪਰ ਵੈਲਿਡ, ਸਭ ਕੁਛ ਵੈਲਿਡ, ਮਾਲਕ ਨੂੰ ਬਾਹਰ ਮੇਲ ਹੀ ਨਹੀਂ ਜਾਣ ਡਈ, ਮਾਲਕ ਮੇਲ ਕਰਦਾ ਉਹਦਾ ਜਵਾਬ ਨਹੀਂ ਦਿੰਦੇ। ਪਤਾ ਨਹੀਂ ਕੀ ਸਿਸਟਮ ਹੈਗਾ ਇਹਨਾਂ ਦਾ। ਵੈਸੇ ਵਰਕਿੰਗ 90 ਡੇਜ਼, 90 ਦਿਨਾਂ 'ਚ ਆਉਣਾ ਚਾਹੀਦਾ ਹੈਗਾ, ਠੀਕ ਆ। ਅੰਮ੍ਰਿਤ ਰਿਆੜ, ਹੈਲੋ ਭਾਜੀ, ਨਿਊ ਸਾਲ ਵਾਲੇ ਪੇਪਰ ਓਪਨ ਆ ਭਾਜੀ? ਹਾਂਜੀ ਭਾਜੀ, ਓਪਨ ਆ ਜੀ, ਪਰ B 2020 ਵਾਲੇ ਓਪਨ ਆ। B 2020 ਵਾਲਿਆਂ ਪੇਪਰਾਂ ਦਾ ਵੀ ਜਿਹੜਾ ਰਿਫਿਊਜ਼ਲ ਆਇਆ ਆ, ਮਤਲਬ ਵਿੱਚ ਵਿੱਚ ਰਿਫਿਊਜ਼ ਆਇਆ ਉਹਨਾਂ ਦਾ ਵੀ, LFE ਵਾਲੇ ਪੇਪਰਾਂ ਦਾ ਵੀ ਆਇਆ। ਉਹ ਮਤਲਬ ਕੋਈ ਕਹਿ ਦਈਏ ਕਿ ਬਹੁਤ ਜ਼ਿਆਦਾ ਪੇਪਰ ਸੇਫ ਹੈਗਾ, ਉਹ ਨਹੀਂ ਹੈਗਾ। ਜਦੋਂ ਵੀ ਪੇਪਰ ਤੁਸੀਂ ਕਿਤੇ ਭਰਾਉਣੇ ਆ, ਹੁਣ ਕੋਸ਼ਿਸ਼ ਇਹੀ ਕਰਨੀ ਹੈ ਕਿ ਪੇਪਰ ਭਰਾਉਣ ਤੋਂ ਬਾਅਦ ਜਿਹੜੇ ਪੈਸੇ ਦੇਣੇ ਆ, ਠੀਕ ਹੈ ਨਾ, ਉਹ 2-2.5 ਲੱਖ ਤੋਂ ਉੱਪਰ ਨਾ ਦਿਓ, ਠੀਕ ਹੈ ਨਾ। ਬਾਕੀ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਦਿਓ, ਚਾਹੇ ਬੇਸ਼ੱਕ ਉਹਨੂੰ 50,000 ਵੱਧ ਦੇ ਦਿਓ, ਠੀਕ ਹੈ ਜੀ। ਭਾਜੀ ਤੁਹਾਡਾ ਪਿੰਡ ਕਿਹੜਾ? ਮੇਰਾ ਭਾਜੀ ਪਿੰਡ ਹੈਗਾ ਆ ਹਰਿਆਣਾ ਭੂੰਗਾ ਤੇ ਹੁਸ਼ਿਆਰਪੁਰ 'ਚ ਪੈਂਦਾ। ਹਰਿਆਣ ਕਪੂਰ, ਭਾਜੀ ਇੰਸ਼ੋਰੈਂਸ ਬਾਰੇ ਥੋੜ੍ਹੀ ਜਾਣਕਾਰੀ ਦਿਓ। ਇੰਸ਼ੋਰੈਂਸ ਭਾਜੀ ਜਿਹੜੀ ਲੱਗਦੀ ਹੈਗੀ ਆ 90 ਦਿਨਾਂ ਦੀ ਲੱਗਦੀ ਆ। ਇੰਸ਼ੋਰੈਂਸ ਤੁਹਾਡੀ 2000 2200 ਤੋਂ ਸ਼ੁਰੂ ਹੋ ਜਾਂਦੀ ਹੈ ਇੰਡੀਅਨ ਰੁਪੀਸ ਦੇ ਵਿੱਚ, ਠੀਕ ਹੈ। ਤੁਹਾਡੀ ਏਜ ਦੇ ਹਿਸਾਬ ਨਾਲ ਮੈਕਸਿਮਮ 3000 ਤੱਕ ਜਾ ਸਕਦੀ ਹੈ, 1700 1800 ਤੋਂ ਸ਼ੁਰੂ ਹੋ ਜਾਂਦੀ ਹੈ। ਬਨਵਰ ਸਿੰਘ, ਭਾਜੀ ਅਭੀ ਤੱਕ ਅਪਾਇੰਟਮੈਂਟ ਨਹੀਂ ਮਿਲੀ ਜੀ। ਜੇ ਅਪਾਇੰਟਮੈਂਟ ਤੁਹਾਨੂੰ ਨਹੀਂ ਮਿਲੀ ਨਾ, ਇਹਦਾ ਮਤਲਬ ਕੁਛ ਨਾ ਕੁਛ ਏਜੰਟ ਕੋਲ ਗਲਤੀ ਹੋ ਗਈ ਹੈ, ਤੁਹਾਨੂੰ ਰਿਜੈਕਸ਼ਨ ਹੋ ਗਈ ਉਹ ਤੁਹਾਡੀ, ਉਹਨੇ ਦੁਬਾਰਾ ਫਿਲ ਕਰ ਦਿੱਤੀ ਹੋਣੀ ਹੈ। ਹੁਣ ਤਾਂ ਤੁਸੀਂ ਘੱਟੋ ਘੱਟ ਇਹ ਮਾਰਚ ਜਾਂ ਅਪ੍ਰੈਲ 'ਚ ਭਰੀ ਹੋਣੀ ਹੈ, ਤਾਂ ਤੁਹਾਡਾ 31,000 ਰੈਫਰੈਂਸ ਨੰਬਰ ਲੱਗਾ ਹੋਣਾ। ਹਰਪ੍ਰੀਤ ਸਿੰਘ, ਡੋਮੈਸਟਿਕ ਪੇਪਰ ਦਾ ਕੀ ਸਟੇਟਸ ਆ ਵੀਰ? ਡੋਮੈਸਟਿਕ ਪੇਪਰ ਕਾਫੀ ਨਿਕਲੇ ਆ ਵੀਰ ਜੀ, ਮੇਰੇ ਕੋਲ ਕਾਫੀ ਜ਼ਿਆਦਾ ਆਈਆਂ ਅਪਾਇੰਟਮੈਂਟਾਂ ਚੱਕਣ ਵਾਸਤੇ, ਉਹਨਾਂ ਦੇ ਨੂਲੇ ਉਸਤੇ ਆਏ ਹਨਾ, 10-12 ਆਈਆਂ ਸੀਗੀਆਂ ਪਿਛਲੇ ਹਫ਼ਤੇ ਦੇ ਵਿੱਚ। ਸੋ ਪੇਪਰ ਕਾਫੀ ਨਿਕਲੇ ਆ, ਤਾਂ ਉਹਦੇ ਵਿੱਚ ਇਹ ਤਾਂ ਕਹਿ ਨਹੀਂ ਸਕਦੇ ਕਿ ਪੇਪਰ ਨਹੀਂ ਨਿਕਲੇ। PB0 bro, ਜਿਵੇਂ ਕੋਈ ਐਂਟਰੀ ਦੀ ਗੱਲ ਹੁੰਦੀ ਆ 9 ਮੰਥ ਵਾਲੇ ਪੇਪਰ ਦੀ, ਉਹ ਫਿਰ ਬੰਦਾ ਕਦੋਂ ਹੋਰ ਕੰਟਰੀ ਮੂਵ ਕਰ ਸਕਦਾ? ਤੁਸੀਂ ਜਾ ਕੇ ਜਾ ਸਕਦੇ ਆ, ਇੱਕ ਦੋ ਦਿਨ ਰੁਕ ਕੇ ਐਂਟਰੀ ਕਰਵਾ ਲਓ, ਪਰ ਇਟਲੀ ਦੇ ਵਿੱਚ ਮੈਂ ਕਹਿੰਦਾ ਮੇਰੇ ਕਹਿਣ ਦੇ ਉੱਤੇ ਐਂਟਰੀ ਉਹਨਾਂ ਨੂੰ ਕੋਲ ਕਰ ਦਿਆ ਕਰੋ, ਉਸ ਤੋਂ ਬਾਅਦ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਆ, ਇੱਕ ਇੱਕ ਵਾਰੀ ਸਾਰੇ ਕੰਟਰੀ 'ਚ ਘੁੰਮ ਸਕਦੇ ਆ। ਕਿਰਨਦੀਪ, ਭਾਜੀ ਫੈਮਿਲੀ ਰੀਯੂਨੀਅਨ ਵੀਜ਼ਾ ਕਿੰਨੇ ਟਾਈਮ 'ਚ ਲੱਗਦਾ? ਭਾਜੀ ਹੁਣ ਤਾਂ ਟਾਈਮ ਲੱਗ ਰਿਹਾ ਹੈ, ਹੁਣ ਤਾਂ ਘੱਟੋ ਘੱਟ ਡੇਢ ਦੋ ਮਹੀਨੇ ਲਾ ਰਹੇ, ਪਹਿਲਾਂ 5-5 ਦਿਨਾਂ ਦੇ ਵਿੱਚ ਹਫ਼ਤੇ 'ਚ ਵੀਜ਼ਾ ਆ ਜਾਂਦਾ ਸੀ। ਬਲਵੀਰ ਸਿੰਘ, ਭਾਜੀ ਮੈਂ ਹਰਿਆਣਾ ਭੀਖੋਵਾਲ ਤੋਂ ਆ। ਹਰਿਆਣਾ ਭੀਖੋਵਾਲ, ਬਲਵੀਰ ਸਿੰਘ, ਫਿਰ ਸਾਡੇ ਗੁਆਂਢੀ ਆ ਤੁਸੀਂ। ਪ੍ਰੀਆ ਮੇਕਓਵਰ, ਭਾਜੀ ਮੇਰੇ ਸਾਲ ਵਾਲੇ ਪੇਪਰ 17 ਜਨਵਰੀ ਨੂੰ ਦਿੱਲੀ ਜਮ੍ਹਾਂ ਹੋਏ, ਹਜੇ ਤੱਕ ਵੀਜ਼ਾ ਨਹੀਂ ਲੱਗਾ। ਆਹੀ ਸਾਰਿਆਂ ਦੀ ਪ੍ਰੋਬਲਮ ਆ।
ਪ੍ਰਿਆ ਮੇਕਓਵਰ ਦਾ ਜੋ ਪ੍ਰੋਬਲਮ ਤੁਸੀਂ ਕਹੀ ਨਾ, ਇਹੀ ਸਾਰਿਆਂ ਦੀ ਪ੍ਰੋਬਲਮ ਆ। ਕਿਸੇ ਨੇ ਫਰਵਰੀ, ਜਨਵਰੀ, ਦਸੰਬਰ 'ਚ ਵੀ ਕੀਤੇ, ਉਹਨਾਂ ਦਾ ਵੀ ਨਹੀਂ ਹੈਗਾ। ਅਮਨਦੀਪ, ਮੇਰਾ ਪਿੰਡ ਸੀਕਰੀ ਆ, ਤੁਸੀਂ ਤੇ ਸਾਡੇ ਨਾਲ ਦੇ ਹੀ ਹੋ। ਬਿਲਕੁਲ ਜੀ, ਤੁਹਾਡੇ ਨਾਲ ਦਾ ਹੀ ਆ ਮੈਂ, ਅਮਨਦੀਪ। ਗਿਰੀ, hello bro, hello brother. Gurjant Singh Cheema, ਭਾਜੀ ਦਿੱਲੀ ਫਾਈਲ 12 ਮਈ ਨੂੰ ਜਮ੍ਹਾਂ ਕਰੀ, ਵੀਜ਼ਾ ਕਦੋਂ ਤੱਕ ਆਊਗਾ? ਮਈ, ਜੂਨ। ਹਜੇ ਤਾਂ ਭਾਜੀ ਤੁਸੀਂ ਵੇਟ ਕਰੋ, ਹਜੇ ਤਾਂ ਜਨਵਰੀ ਫਰਵਰੀਆਂ ਵਾਲੇ ਬੈਠੇ ਹੋ ਆ। ਹਰਪ੍ਰੀਤ, ਬਰੇਸੀਆ ਡੋਮੈਸਟਿਕ ਪੇਪਰ ਦਾ ਟਾਈਮ 9/5 ਨਿਕਲ ਜਾਣੇ ਭਾਜੀ। ਜੂਨ ਕਿਹਾ ਸੀ ਤੁਹਾਨੂੰ, ਜੂਨ ਬਸ ਖਤਮ ਜਦੋਂ ਹੋਣਾ, ਉਸ ਤੋਂ ਪਹਿਲਾਂ ਪਹਿਲਾਂ ਤੁਹਾਡੇ ਨੂਲੇ ਉਸ 'ਤੇ ਆ ਜਾਣੇ। ਉਸ ਤੋਂ ਬਾਅਦ ਏਜੰਟ ਨੂੰ ਕਹਿ ਦਿਓ, ਭਾਜੀ ਮੈਂ ਵੇਟ ਨਹੀਂ ਕਰ ਸਕਦਾ, ਦੁਬਾਰਾ ਪੇਪਰ ਭਰ ਲਓ। ਕਿਰਨਦੀਪ, ਮੇਰੇ ਤਾਂ 50 ਡੇਜ਼ ਹੋ ਗਏ ਆ। ਜੇ ਤੁਹਾਡੇ 50 ਡੇਜ਼ ਹੋਏ ਨਾ, 90 ਦਿਨ ਹੋਰ ਵੇਟ, 90 ਦਿਨ ਹੁੰਦਾ ਆ, ਠੀਕ ਆ। ਬਲਵੀਰ ਸਿੰਘ, ਤੁਸੀਂ ਬਹੁਤ ਵਧੀਆ ਇਨਫੋਰਮੇਸ਼ਨ ਦਿੰਦੇ ਆ, thanks ਭਾਜੀ। Thank you so much Balvir Singh ji. PB0 Faridkot, okay. ਇੱਕ ਵਾਰ ਆਪਾਂ ਹਰੇਕ ਕੰਟਰੀ ਜਾ ਸਕਦੇ, ਮਤਲਬ ਕਿ ਕੋਈ ਚੱਕਰ ਨਹੀਂ ਹੈ ਇਮੀਗ੍ਰੇਸ਼ਨ 'ਚ, ਕੋਈ ਚੱਕਰ ਤਾਂ ਨਹੀਂ? ਨਹੀਂ, ਕੋਈ ਚੱਕਰ ਨਹੀਂ ਪੈਂਦਾ। ਤੁਸੀਂ ਜਰਮਨ, ਤੁਸੀਂ ਪੁਰਤਗਲ, ਤੁਸੀਂ ਸਵਿਟਜ਼ਰਲੈਂਡ, ਫਰਾਂਸ, ਸਾਰਿਆਂ ਦੇ ਬਾਏ ਏਅਰ ਜਾ ਸਕਦੇ ਹੋ, ਕੋਈ ਚੱਕਰ ਨਹੀਂ ਪੈਂਦਾ। ਗੁਰਵਿੰਦਰ ਸਿੰਘ, ਵੀਰ ਜੀ ਜੁਲਾਈ ਵਿੱਚ ਕਿਹੜੇ ਪੇਪਰ ਫਿਲ ਹੋਣੇ ਆ? ਜੁਲਾਈ ਵਿੱਚ ਪੇਪਰ ਜਿਹੜੇ ਹੋਣੇ ਆ ਸੀਜ਼ਨਲ ਪੇਪਰ, ਮੈਨੂੰ ਲੱਗਦਾ ਨਹੀਂ ਕਿ 9 ਮੰਥ ਵਾਲੇ ਪੇਪਰ ਕੱਢਣੇ ਆ, ਇਹ ਕੁਛ ਹੋਰ ਹੀ ਪੇਪਰ ਨਿਕਲਣੇ ਆ। ਉਹ ਫਿਰ ਤੁਹਾਨੂੰ ਮੈਂ ਜਲਦੀ ਇਸ ਟੌਪਿਕ ਦੇ ਉੱਤੇ ਵੀਡੀਓ ਪਾਊਂਗਾ, ਠੀਕ ਆ, ਤੇ ਕਰਾਂਗੇ ਆਪਾਂ। ਅਨਿਲ ਕੁਮਾਰ, ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਰੇਸ਼ੀਆ ਦੇ ਸਾਲ ਵਾਲੇ ਪੇਪਰ ਕਿਉਂ ਰੁਕੇ ਹੋਏ, ਇਸ ਬਾਰੇ ਕੁਝ ਦੱਸ ਸਕਦੇ ਹੋ? ਬੜੀ ਮਿਹਰਬਾਨੀ। ਬਰੇਸ਼ੀਆ ਦੇ ਸਾਲ ਵਾਲੇ ਪੇਪਰ ਰੁਕੇ ਨਹੀਂ ਹੋਏ ਹੈਗੇ। ਐਕਚੁਅਲ ਦੇ ਵਿੱਚ ਕਿੱਦਾਂ ਹੈਗੀ ਆ, ਇਹਨਾਂ ਦਾ ਸਿਸਟਮ ਹੁੰਦਾ ਹੈ ਕਿ ਥੋੜ੍ਹੇ ਥੋੜ੍ਹੇ ਪੇਪਰ ਸਾਰੇ ਸਿਟੀਆਂ 'ਚੋਂ ਕੱਢਣੇ ਹੁੰਦੇ ਇਹਨਾਂ ਨੇ, ਠੀਕ ਆ। ਸੋ ਪੇਪਰ ਤੁਹਾਡੇ ਵੀ ਨਿਕਲ ਜਾਣੇ ਆ, ਵੇਟ ਕਰ ਲਓ। ਮਨਪ੍ਰੀਤ, ਭਾਜੀ ਰਗੂਸਾ ਤੋਂ ਕੋਈ ਅਪਡੇਟ 9 ਮੰਥ ਵਾਲਿਆਂ ਦੀ? 9 ਮੰਥ ਵਾਲੇ ਪੇਪਰ ਥੋੜ੍ਹਾ ਜਿਹਾ ਸਲੋ ਹੋਏ ਆ। ਮਿਲਾਨ ਵਾਲੀ ਸਾਈਡ ਤੋਂ ਬਹੁਤ ਸਾਰੇ ਪੇਪਰ ਨਿਕਲੇ ਆ। 19 ਬੰਦਿਆਂ ਦੀ ਲਿਸਟ ਮੇਰੇ ਕੋਲ ਆਈ ਸੀ ਜਿਹੜੇ ਮਿਲਾਨ ਵਾਲੀ ਸਾਈਡ ਤੋਂ ਨਿਕਲੇ ਆ 9 ਮਹੀਨੇ ਵਾਲੇ। ਮਨਪ੍ਰੀਤ ਸਿੰਘ, ਭਾਜੀ ਰਗੂਸਾ ਤੋਂ, ਅੱਛਾ। ਸਜੀਦ ਇਕਬਾਲ, ਸਰ ਕੈਸਰੇਟਾ ਸੇ ਕੁਛ ਬਤਾ ਦੋ, ਕਬ ਨਿਕਲੇ ਹੈਂ? ਕੈਸਰੇਟਾ ਵੀ ਭਾਜੀ ਆਉਣ ਵਾਲਾ ਹੀ ਆ। ਸਪਿੰਦਰ ਭੁੱਲਰ ਸੈਡ ਹਾਏ। ਜੋਬਨ ਹੁੰਦਲ, ਵੀਰ ਹੱਲੇ ਪੇਪਰ ਨਹੀਂ ਆਉਣੇ ਦਾ। ਵੀਰ ਜੀ 24 ਜਨਵਰੀ 2025 ਨੂੰ ਮਿਲਾਨ ਸਿਟੀ 'ਚ ਭਰੇ ਸੀ, ਕਦੋਂ ਨਿਕਲੂਗੇ? ਆਉਣ ਵਾਲੇ ਹੀ ਆ ਭਾਜੀ, ਜਿੰਨੇ ਵੀ ਪੇਪਰ ਤੁਸੀਂ ਪੁੱਛਦੇ ਪਏ ਨਾ, ਜੂਨ ਤੱਕ ਵੇਟ ਕਰ ਲਓ, ਜੂਨ ਦੇ ਐਂਡ ਤੱਕ ਸਾਰੇ ਹੋ ਜਾਣੇ। ਪ੍ਰੀਤੀ ਸ਼ਰਮਾ, ਵੀਰੇ ਫੈਮਿਲੀ ਰਿਯੂਨੀਅਨ ਅਪਾਇੰਟਮੈਂਟ ਕਦੋਂ ਓਪਨ ਹੋ ਗਈਆਂ, ਪਲੀਜ਼ ਦੱਸਿਓ। ਜਦੋਂ ਵੀ ਓਪਨ ਹੋਈਆਂ ਮੈਂ ਲਾਈਵ ਹੋ ਕੇ ਦੱਸੂੰਗਾ। ਜੋਬਨ ਹੁੰਦਲ, 9 ਮੰਥਸ, PB0 Faridkot. ਜੇ ਮਤਲਬ ਕਿ 9 ਮੰਥ ਵਾਲੇ ਪੇਪਰ ਆ ਤੇ ਆਪਾਂ ਅੱਗੇ ਮੂਵ ਹੋਣ ਦੀ ਗੱਲ ਕੀਤੀ, ਐਵੇਂ ਮਾਲਕ ਐਂਟਰੀ ਨਾ ਪਵਾਵੇ ਫਿਰ ਬਰੋ, ਜਾਂ ਐਂਟਰੀ ਦਾ ਕੀ ਫਾਇਦਾ ਹੋ ਸਕਦਾ? ਮੈਂ ਬਤਾ ਯਾਰ, ਐਂਟਰੀ ਦਾ ਮਤਲਬ ਹੈਗਾ ਇਟਲੀ ਪਹੁੰਚ ਗਏ, ਬਸ ਗੱਲ ਖਤਮ। ਮਾਲਕ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ, ਮਾਲਕ ਨੇ ਕੋਈ ਐਂਟਰੀ ਉਂਟਰੀ ਨਹੀਂ ਕਰਵਾਉਣੀ ਤੁਹਾਡੀ। ਤੇ ਤੁਸੀਂ ਜਾ ਕੇ ਆਪਣੇ ਸਪੇਨ ਦੇ ਵਿੱਚ 2 ਸਾਲ ਦੇ ਪੇਪਰ ਲੌਕ ਕਰਵਾ ਲਓ, 2 ਸਾਲ ਬਾਅਦ ਤੁਹਾਨੂੰ ਉੱਥੋਂ TRC ਮਿਲ ਜਾਣੀ ਹੈ।
ਆਸ਼ੀਸ਼ ਵਲੌਗਸ, ਰਾਮ ਰਾਮ ਜੀ ਸਰਦਾਰ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਕੈਸੇ ਹੋ ਆਪ? ਬਲਵੀਰ ਸਿੰਘ, ਪਹਿਲੇ ਮੇਰੇ ਪੇਪਰ 28 ਅਪ੍ਰੈਲ ਨੂੰ ਸਬਮਿਟ ਹੋ ਸੀ, ਕੋਈ ਇਨਫੋਰਮੇਸ਼ਨ ਨਹੀਂ ਆ ਰਹੀ ਸਾਲ ਵਾਲੇ। 28 ਅਪ੍ਰੈਲ, ਅਪ੍ਰੈਲ, ਮਈ, ਜੂਨ। ਭਾਜੀ ਜੂਨ ਦੇ ਐਂਡ ਤੱਕ ਤੁਹਾਨੂੰ ਕੁਛ ਮੇਲਾਂ ਮੂਲਾਂ ਆਊਗੀਆਂ। ਅੱਛਾ, ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜਿਹੜਾ ਵੀ ਬੰਦੇ ਨੂੰ ਇਹ ਆਈ ਨਾ ਮੇਲ, ਇਹ ਕਲੈਕਸ਼ਨ ਵਾਸਤੇ ਆ ਜਾਓ, ਇਹਦਾ ਮਤਲਬ ਹੁੰਦਾ ਤੁਹਾਡਾ ਪਾਸਪੋਰਟ ਕਲੈਕਸ਼ਨ ਲਈ ਰੈਡੀ ਆ ਅਤੇ ਤੁਹਾਡਾ ਵੀਜ਼ਾ ਨਹੀਂ ਲੱਗਾ ਹੈਗਾ, ਠੀਕ ਆ। ਅਤੇ ਜਿਹੜੇ ਡਿਸਪੈਚ ਹੋ ਗਿਆ ਇਹਦਾ ਮਤਲਬ ਤੁਹਾਡਾ ਵੀਜ਼ਾ ਲੱਗਾ ਆ। ਪੰਜਾਬ ਸਿੰਘ, ਵੀਰ ਜੀ 24 ਫਰਵਰੀ 2025 ਨੂੰ ਭਰੇ ਸੀ, ਕੋਟੇ ਵਿੱਚ ਨੇਮ ਹੈਗਾ ਜਾਂ ਨਹੀਂ? ਇੱਦਾਂ ਨਹੀਂ ਭਾਜੀ ਮੈਂ ਦੱਸ ਸਕਦਾ ਹੈਗਾ ਕੋਟੇ 'ਚ ਨਾਮ ਹੈਗਾ ਜਾਂ ਨਹੀਂ, ਇਹ ਤੁਹਾਡਾ ਏਜੰਟ ਹੀ ਦੱਸ ਸਕਦਾ ਆ। ਪਰ ਹਾਂ, 24 ਫਰਵਰੀ ਨੂੰ ਕਿਹੜੇ ਪੇਪਰ ਭਰੇ ਯਾਰ? 24 ਫਰਵਰੀ ਨੂੰ ਕਿਹੜੇ ਪੇਪਰ ਹੋ ਸਕਦੇ? 24 ਫਰਵਰੀ ਨੂੰ ਤਾਂ ਫਿਰ B 2020 ਵਾਲੇ ਪੇਪਰ ਭਰੇ ਹੋਣੇ ਤੁਸੀਂ। ਰੈਸਟੋਰੈਂਟ ਇੰਡੀਅਨ, ਭਾਜੀ ਤੁਸੀਂ ਚੱਕ ਸਕਦੇ ਹੋ? ਨਹੀਂ ਭਾਜੀ, ਮੇਰੇ ਹੱਥ ਨਹੀਂ ਹੈਗਾ ਇਹ, ਥੋੜ੍ਹਾ ਜਿਹਾ ਮਤਲਬ ਹਾਈ ਲੈਵਲ ਦਾ ਕੰਮ ਆ ਇਹ ਜਿਹੜਾ ਸਰਕਸ ਵਾਲੇ ਪੇਪਰ ਆ, ਅੰਦਰ ਕਰਤੀ ਚੱਕ ਹੁੰਦੇ ਲੋਕਾਂ ਨੇ, VFS ਵਾਲਿਆਂ ਦਾ ਧੰਦਾ ਜਿੱਦਾਂ ਕਹਿ ਦਈਏ ਹੈ ਨਾ, ਮਾਫੀਆ VFS ਵਾਲੇ ਹੈਗੇ, ਉਹੀ ਚੱਕ ਸਕਦੇ ਆ ਇਹ। ਅਲੀ ਅਲੀ, ਹਾਏ ਜੀ ਹਾਏ। ਓਕੇ ਬ్రో, thank ਬਹੁਤ ਬਹੁਤ ਗੁੱਡ ਇਨਫੋਰਮੇਸ਼ਨ, ਵਾਹਿਗੁਰੂ ਮਿਹਰ ਕਰੇ ਤੁਹਾਡੇ ਤੇ। Thank you brother. Ariyan Kapoor, ਭਾਜੀ ਇੰਸ਼ੋਰੈਂਸ ਕਰਾਉਣੀ ਕਦੋਂ ਚਾਹੀਦੀ ਹੈ? ਇੰਸ਼ੋਰੈਂਸ ਫਾਈਲ ਰੈਡੀ ਉਦੋਂ ਕਰਵਾਓ ਜਦੋਂ ਤੁਹਾਡੇ 20 ਕੁ ਦਿਨ ਰਹਿੰਦੇ ਆ, ਠੀਕ ਹੈ ਜੀ। ਅਤੇ ਇੰਸ਼ੋਰੈਂਸ ਉਦੋਂ ਕਰਾਉਣੀ ਚਾਹੀਦੀ ਹੈ, ਉਹ ਤੋਂ ਪਹਿਲਾਂ ਨਾ ਕਰਾਓ, ਕਿਉਂਕਿ ਕਈ ਵਾਰੀ ਤੁਹਾਡੀ ਜਿਹੜੀ ਉਹ ਅਪਾਇੰਟਮੈਂਟ ਆ ਸ਼ਫਲ ਹੋ ਜਾਂਦੀ ਹੈ, ਠੀਕ ਆ। ਹਾਂਜੀ ਭਾਜੀ, ਮੈਂ ਰੋਮ ਸਿਟੀ ਅਪਲਾਈ ਕੀਤੇ ਮਾਰਚ 2025, ਮਾਰਚ 'ਚ ਅਪਲਾਈ ਕੀਤੇ ਆ, ਪੇਪਰ B 2020 ਵਾਲੇ ਹੋਣੇ ਆ ਤਾਂ ਜੂਨ ਦੇ ਵਿੱਚ ਨਿਕਲਣੇ ਆ ਇਹ ਐਂਡ ਵਿੱਚ। ਪ੍ਰਵੀਨ ਕੌਰ, ਸਤਿ ਸ਼੍ਰੀ ਅਕਾਲ ਵੀਰ ਜੀ, ਮਈ 6 ਨੂੰ ਫਾਈਲ ਸਬਮਿਟ ਹੋਈ ਸੀ ਡੋਮੈਸਟਿਕ ਨੂਲਾ ਉਸਤਾ, ਹਜੇ ਤੱਕ ਕੋਈ ਅਪਡੇਟ ਨਹੀਂ ਆਈ, ਸਟਿਲ ਇਨ ਪ੍ਰੋਸੈਸ। ਪ੍ਰੋਸੈਸ ਹੀ ਆਉਣਾ ਭਾਜੀ। ਪ੍ਰਵੀਨ ਕੌਰ ਸਿਸਟਰ, ਅਤੇ ਇਹ ਹੈਗਾ ਮਈ 6 ਨੂੰ, ਮਈ ਜੂਨ, ਹਜੇ ਟਾਈਮ ਲੱਗਣਾ ਜੀ, 15-20 ਦਿਨ ਬਾਅਦ ਕੋਈ ਤੁਹਾਨੂੰ ਜਵਾਬ ਆਊਗਾ। ਪੰਜਾਬ ਸਿੰਘ, ਵੀਰ ਜੀ B 2020 ਦਾ ਕੀ ਮਤਲਬ? B ਯਾਰ 2020 ਇੱਕ ਪੇਪਰਾਂ ਦਾ ਨਾਮ ਦਿੱਤਾ ਹੋਇਆ ਆ, ਹੋਰ ਕੀ ਆ। ਸਾਲ ਵਾਲੇ ਪੇਪਰ ਹੁੰਦੇ ਆ ਇਹ, ਸਾਰਾ ਸਾਲ ਓਪਨ ਹੁੰਦੇ ਆ, ਕੰਸਟਰਕਸ਼ਨ ਵਾਲੇ ਪੇਪਰ ਹੁੰਦੇ ਆ ਜਾਂ ਫਿਰ ਹੋਟਲ ਲਾਈਨ ਦੇ ਹੁੰਦੇ ਆ, ਇਹ ਫਰਮਾਂ ਭਰਦੇ ਆ, ਠੀਕ ਆ। ਮੈਂ ਮਾੜਾ ਜਿਹਾ ਕੰਮ ਕਰਦਾ ਪਿਆ। ਗਿਰੀ ਬ੍ਰਦਰ, ਮੈਂ ਖਾਣਾ ਤੋਂ, ਮੈਂ ਦੇਖਦਾ ਮਾੜਾ ਜਿਹਾ। ਬ੍ਰਦਰ ਮੈਂ ਖੰਨੇ ਤੋਂ ਆ, ਤੁਹਾਨੂੰ ਮਿਲਣ ਆਉਣਾ ਹੈ। ਆ ਜਾਓ ਜਦੋਂ ਮਰਜ਼ੀ ਆ ਜਾਓ, ਇੱਥੇ ਹੀ ਆ ਮਾਵਿਨ, ਜਦੋਂ ਮਰਜ਼ੀ ਆ ਜਾਓ ਮਹਾਰਾਜ, ਕੋਈ ਚੱਕਰ ਨਹੀਂ। ਹੁਸ਼ਿਆਰਪੁਰ। ਨਹੀਂ, ਮੈਂ ਥੋੜ੍ਹਾ ਕੰਮ ਕਰਦਾ ਪਿਆ ਪੁੱਤ, ਮੈਂ ਕੰਮ ਕਰਦਾ ਪਿਆ ਹੁੰਦਾ, ਤੂੰ ਚੱਲ ਜਾ ਦਾਦੂ ਕੋਲ, ਕੋਈ ਗੱਲ ਨਹੀਂ।
ਭਾਜੀ, ਏਜੰਟ ਕਹਿੰਦਾ ਕਿ ਕੋਟੇ 'ਚ ਨਾਮ ਹੈਗਾ ਆ, ਵੇਟ ਕਰ ਜੂਨ ਤੱਕ। ਹਾਂਜੀ, ਮੈਂ ਦੱਸਿਆ ਹੈ, ਜੂਨ ਤੱਕ ਤੁਹਾਨੂੰ ਵੇਟ ਕਰਨੀ ਚਾਹੀਦੀ ਹੈਗੀ ਆ। ਵੀਰ ਜੀ, ਡੋਮੈਸਟਿਕ ਪੇਪਰ ਕਦੋਂ ਨਿਕਲਣਗੇ ਮੰਟੋਵਾ ਤੋਂ? 9:07। ਮੰਟੋਵਾ, ਮੰਟੋਵਾ ਵੀ ਆ ਜੂਨ ਦੇ ਵਿੱਚ ਹਿਲ ਜੁਲ ਹੋਣੀ ਚਾਹੀਦੀ ਉੱਦਾਂ, ਬਾਕੀ ਦੇਖਦੇ ਹਾਂ। ਮਨਦੀਪ ਕੌਰ, ਭਾਜੀ ਹੁਣ 2 ਮੰਥ ਬਾਅਦ ਦਿੱਲੀ VFS ਤੋਂ ਵੀਜ਼ਾ ਕਲੈਕਟ ਕਰਨੇ ਕੇ ਲਈ ਕਿਉਂ? 2 ਮੰਥ ਬਾਅਦ ਵੀਜ਼ਾ ਅਪਡੇਟ ਕਰਨ ਲਈ। ਠੀਕ ਹੈ ਜੀ, 2 ਮੰਥ ਲਈ ਵੀਜ਼ਾ ਤੁਸੀਂ ਬਾਅਦ ਦਿੱਲੀ VFS ਤੋਂ ਵੀਜ਼ਾ ਕਲੈਕਟ ਕਰਨੇ ਕੇ ਲਈ ਕਿਉਂ? ਮਨਦੀਪ ਕੌਰ, ਇਹਦਾ ਮਤਲਬ ਹੈਗਾ ਤੁਹਾਡਾ ਵੀਜ਼ਾ ਨਹੀਂ ਲੱਗਾ ਯਾਰ। ਜੇ ਤੁਹਾਨੂੰ ਇਹ ਇਨਫੋਰਮੇਸ਼ਨ ਆਈ ਹੈ, ਫਿਰ ਤੁਹਾਨੂੰ ਵੀਜ਼ਾ ਨਹੀਂ ਲੱਗਾ ਜੇ ਤੁਹਾਨੂੰ ਉੱਥੇ ਬੁਲਾਇਆ ਆ ਤਾਂ। ਵੀਰ, ਫੈਮਿਲੀ ਦੇ ਪੇਪਰ ਸਿੱਧੇ ਜਮ੍ਹਾਂ ਹੋ ਜਾਂਦੇ ਆ? ਨਹੀਂ ਜੀ, ਫੈਮਿਲੀ ਦੇ ਪੇਪਰ ਸਿੱਧੇ ਜਮ੍ਹਾਂ ਨਹੀਂ ਹੁੰਦੇ, 15 ਦਿਨ ਪਹਿਲਾਂ ਤੁਹਾਨੂੰ ਅਪਾਇੰਟਮੈਂਟ ਜ਼ਰੂਰ ਮਿਲ ਜੂਗੀ। PB04 Faridkot, ਮੇਰੇ ਬ్రో ਪੇਪਰ ਅਪ੍ਰੈਲ ਵਿੱਚ ਨਿਕਲੇ ਸੀ 9 ਮੰਥ ਵਾਲੇ, ਐਂਡ ਅਪਾਇੰਟਮੈਂਟ ਜਲੰਧਰ ਦੀ ਸੀ 23 ਅਕਤੂਬਰ ਦੀ। ਚੱਕਰ ਤਾਂ ਨਹੀਂ ਬ్రో, ਕਿਉਂਕਿ 6 ਮੰਥ ਤੋਂ ਬਾਅਦ ਆ ਅਪਾਇੰਟਮੈਂਟ? ਨਹੀਂ, ਕੋਈ ਚੱਕਰ ਨਹੀਂ ਹੈਗਾ। ਆਹ ਕਿਹੜਾ ਮੈਸੇਜ ਆਇਆ? ਮਾਝੇ ਵਾਲੇ ਭਾਊ, ਭਾਜੀ ਸਾਡੀ 81468 ਨੰਬਰ ਕੋਈ ਅਪਡੇਟ? ਹਜੇ ਨਹੀਂ, ਤੁਹਾਡਾ ਵੈਰੀਫਾਈ ਹੋਣ ਵਾਲਾ ਆ ਅਪਾਇੰਟਮੈਂਟ ਜਿਹੜਾ ਨਾ 81468 ਨੰਬਰ ਪਾਇਆ ਆ, ਇਹਨਾਂ ਦੇ ਬਸ ਨੰਬਰ ਆਉਣ ਵਾਲਾ ਹੀ ਆ। ਕੱਲ੍ਹ ਪਰਸੋਂ ਤੱਕ ਇਹਦੇ ਲਿੰਕ ਆ ਜਾਣੇ, ਐਤਵਾਰ ਸੋਮਵਾਰ ਨੂੰ ਤੁਹਾਨੂੰ ਮਿਲ ਜਾਣੀ ਆ। ਬਲਵੀਰ ਸਿੰਘ, ਭਾਜੀ ਤੁਸੀਂ ਹਰਿਆਣਾ ਤੋਂ ਹੋ ਜਾਂ ਇਟਲੀ? ਮੈਂ ਹਰਿਆਣਾ ਜੀ, ਮੈਂ ਹਰਿਆਣਾ ਦਾ ਹਾਂ। ਇਟਲੀ ਦਸੰਬਰ 'ਚ ਜਾਵਾਂਗੇ, ਬਾਕੀ ਹੋਰ ਕੰਟਰੀਆਂ 'ਚ ਘੁੰਮਦੇ ਰਹੀਦਾ ਆ। ਤੇ ਯਾਰ ਮੈਨੂੰ ਤੁਸੀਂ ਨਾ ਮਤਲਬ ਜਦੋਂ ਮੈਂ ਕਿਸੇ ਹੋਰ ਕੰਟਰੀ ਦੀ ਵੀਡੀਓ ਪਾਉਂਦਾ ਆ, ਤੁਹਾਡਾ ਕੋਈ ਪਿਆਰ ਹੀ ਨਹੀਂ ਮਿਲਦਾ ਹੈਗਾ, ਨਾ ਤੁਸੀਂ ਕੋਈ ਕਮੈਂਟ ਕਰਦੇ ਆ। ਜੇ ਮੇਰਾ ਐਕਚੁਅਲ 'ਚ ਸ਼ੌਂਕ ਕੀ ਹੈਗਾ ਕਿ ਅਲੱਗ-ਅਲੱਗ ਕੰਟਰੀਆਂ 'ਚ ਘੁੰਮਣਾ ਅਤੇ ਉੱਥੇ ਦਾ ਕਲਚਰ ਦੇਖਣਾ, ਉੱਥੇ ਦੇ ਵਲੋਗ ਬਣਾਉਣੇ, ਹੈ ਨਾ। ਜੇ ਤੁਹਾਨੂੰ ਸਾਰਿਆਂ ਨੂੰ ਪਸੰਦ ਹੋਊਗੀ ਤਾਂ ਥੱਲੇ ਮਤਲਬ ਪਸੰਦ ਆਊਗੇ ਜ਼ਰੂਰ। ਜੇ ਤੁਸੀਂ ਚਾਹੁੰਦੇ ਆ ਕਿ ਇੱਦਾਂ ਮੈਂ ਪਾਵਾਂ ਤਾਂ ਥੱਲੇ ਕਮੈਂਟ ਜ਼ਰੂਰ ਕਰ ਦਿਓ ਕਿ ਪਾਉਣੇ ਚਾਹੀਦੇ ਆ, ਫਿਰ ਮੈਂ ਪਾਉਣੇ ਸ਼ੁਰੂ ਕਰ ਦੇਣੇ ਕੱਲ੍ਹ ਤੋਂ, ਠੀਕ ਹੈ। ਵੀ ਭਾਜੀ B 2020 paper 9-5 ਕੋਈ ਚਾਂਸ? ਬਿਲਕੁਲ ਨਿਕਲੂਗੇ ਭਾਜੀ, B 2020 ਵਾਲੇ ਨਿਕਲਣੇ ਹੀ ਆ। ਕਿਰਨਦੀਪ, ਮੇਰੀ 25 ਅਪ੍ਰੈਲ ਦੀ ਸੀ ਅਪਾਇੰਟਮੈਂਟ। ਬਾਈ ਜੀ, 9 ਮਹੀਨੇ ਵਾਲੇ ਜਾ ਕੇ ਪੱਕੇ ਹੋ ਸਕਦੇ? ਕਿਉਂ ਨਹੀਂ ਹੋ ਸਕਦੇ, ਸਾਰੇ ਹੋ ਸਕਦੇ ਆ। ਸਮਨ ਵੀਰੇ, ਅਪਾਇੰਟਮੈਂਟ ਮਿਲੀ ਹੈ ਨਵੰਬਰ ਦੀ, 7 ਮਈ ਨੂੰ ਅਪਲਾਈ ਕੀਤੀ ਸੀ। ਓਕੇ। ਮਨਪ੍ਰੀਤ ਸਿੰਘ, thanks ਭਾਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੰਦੇ ਹੋ, ਵਾਹਿਗੁਰੂ ਤੁਹਾਡੇ ਤੇ ਤੁਹਾਡੀ ਲੰਬੀ ਉਮਰ ਕਰੇ। Thank you ਜੀ। ਸਿੰਘ ਮਲਕੀਤ ਭਾਜੀ, ਹਰਿਆਣ ਕਪੂਰ, ਪਾਇਆ ਕਰੋ ਬਾਈ, ਫੁੱਲ ਸਪੋਰਟ ਹੈ। ਹਾਂਜੀ ਵੀਰ, ਵੀਰ ਜੀ vlogs, thank you, thank you so much. ਪਾਇਆ ਕਰਨੇ ਹੁਣ ਮੈਂ ਸ਼ਾਇਦ ਡੇਲੀ ਵਲੋਗ ਵੀ ਸ਼ੁਰੂ ਕਰਾਂ ਨਾ, ਥੋੜ੍ਹੇ ਥੋੜ੍ਹੇ ਮਾੜੇ ਮਾੜੇ ਡੇਲੀ, ਕੀ ਚੱਲਦਾ ਕੀ ਨਹੀਂ ਚੱਲਦਾ। ਫੁੱਟਬਾਲ ਖੇਡਾਂਗੇ, ਰੁਕ ਜਾ ਹਜੇ ਮਾੜਾ ਜਿਹਾ ਮੈਨੂੰ ਰਹਿ ਗਿਆ ਬਸ ਕੰਮ, ਠੀਕ ਆ, ਫੁੱਟਬਾਲ ਖੇਡਦਾ। ਰੈਸਟੋਰੈਂਟ ਜ਼ਰੂਰ ਭਾਜੀ ਸਪੋਰਟ ਕਰਾਂਗੇ ਭਾਜੀ, ਪਾਇਆ ਕਰੋ ਵੀਡੀਓ ਭਾਜੀ। Thank you ਜੀ, thank you so much. ਤੇ ਬਾਕੀ ਅੱਜ ਜ਼ਿਆਦਾ ਬਹੁਤਾ ਮੇਰਾ ਦਿਲ ਨਹੀਂ ਕਰਦਾ ਹੈਗਾ ਗੱਲ ਕਰਨ ਨੂੰ, ਕਿਉਂਕਿ ਜਿਹੜਾ ਇੰਸੀਡੈਂਟ ਜਿਹਾ ਹੋਇਆ ਨਾ, ਥੋੜ੍ਹਾ ਜਿਹਾ ਮਨ ਨੂੰ ਪਰੇਸ਼ਾਨੀ ਜਿਹੀ ਦੇ ਰਿਹਾ। ਤੇ ਬਾਕੀ ਜਦੋਂ ਕੋਈ ਇਨਫੋਰਮੇਸ਼ਨ ਆਈ, ਮੈਂ ਤੁਹਾਨੂੰ ਜ਼ਰੂਰ ਅਪਡੇਟ ਕਰੂੰਗਾ, ਠੀਕ ਹੈ। 59 ਮੰਥ ਵਾਲੇ ਪੇਪਰ ਕਾ ਜੋ ਨਿਕਲਣੇ। ਇੱਕ ਬ్రో ਹੋਰ ਦੱਸੋ, ਤੁਸੀਂ ਜਾਣਦੇ ਹੋ ਰਹਿਣ ਜਾਂਦੇ ਰਹਿੰਦੇ ਹੋ ਘੁੰਮਣ ਫਿਰਨ, ਸਪੇਨ ਵਿੱਚ ਐਂਟਰੀ ਕਰਨੀ ਹੋਵੇ ਕਿਹੜਾ ਵੀਜ਼ਾ ਬੈਸਟ ਆ ਘੱਟ ਰੇਟ ਵਿੱਚ, ਜਾਂ ਕਿਵੇਂ ਆਪਾਂ ਜਾ ਸਕਦੇ ਹਾਂ ਸਪੇਨ ਘੱਟ ਵੀਜ਼ੇ 'ਤੇ? ਯਾਰ ਇਹਨਾਂ ਦੀ ਨਾ ਵੀਡੀਓਜ਼ ਪਾਉਂਗਾ ਮੈਂ ਪ੍ਰੋਪਰ ਕਿ ਹਾਂ ਵੀ ਕਿੱਦਾਂ ਕਿੱਦਾਂ ਹੈਗਾ ਆ। ਪ੍ਰਿੰਸ ਜੋਸ਼ਨ, ਹਰਿਆਣੇ ਚੋਂ ਕਿੱਥੋਂ ਆ ਭਾਜੀ ਤੁਸੀਂ? ਹਰਿਆਣਾ ਪੰਜਾਬ ਵਾਲਾ ਜੀ, ਹੁਸ਼ਿਆਰਪੁਰ ਡਿਸਟ੍ਰਿਕਟ। ਗੌਰਵ ਬਾਵਾ, thanks ਭਾਜੀ। ਚਲੋ ਠੀਕ ਆ ਜੀ, thank you. ਤੇ ਆਪਾਂ ਫਿਰ ਕਿਸੇ ਟਾਈਮ ਗੱਲ ਕਰਾਂਗੇ। ਹੁਣ ਥੋੜ੍ਹਾ ਜਿਹਾ ਕਾਕੇ ਨਾਲ ਮੈਂ ਖੇਡਣਾ ਆ, ਕਹਿੰਦਾ ਕਿ ਫੁੱਟਬਾਲ ਮੈਨੂੰ ਖਿਡਾਓ ਪਾਪਾ। ਕੀ ਮਾਬੂ ਖੇਡਣਾ ਆ? ਫੁੱਟਬਾਲ ਖੇਡਣਾ ਕਹਿੰਦਾ। ਚਲੋ ਠੀਕ ਆ ਜੀ, ਬਾਏ ਬਾਏ, ਤੇ ਮਿਲਦੇ ਆ ਫਿਰ ਆਪਣੇ ਅਗਲੇ ਲਾਈਵ ਦੇ ਵਿੱਚ। ਇਸੇ ਟਾਈਮ ਦੇ ਵਿੱਚ ਆਪਾਂ ਲਾਈਵ ਹੋਇਆ ਕਰਾਂਗੇ ਜਦੋਂ ਵੀ ਹੋਣਾ ਹੈ। Thank you so much for support. ਤੇ ਬਾਕੀ ਜਿਹੜੀਆਂ ਵੀ ਵੀਡੀਓਜ਼ ਇਦਾਂ ਦੀਆਂ ਹੈਗੀਆਂ ਆ, ਥੱਲੇ ਕਮੈਂਟ ਕਰ ਦਿਆ ਕਰੋ, ਮੈਂ ਜ਼ਰੂਰ ਬਣਾਇਆ ਕਰੂੰਗਾ ਕਿ ਆਹ ਦੇਸ਼ ਵਿੱਚ ਤੁਸੀਂ ਕਿੱਦਾਂ ਜਾ ਸਕਦੇ ਆ, ਲੀਗਲ ਐਂਟਰੀ ਕਿੱਦਾਂ ਲੈ ਸਕਦੇ ਆ ਘੱਟ ਬਜਟ ਦੇ ਉੱਤੇ। Okay, bye bye, thank you, ਤੇ ਸਪੋਰਟ ਕਰਦੇ ਰਹੋ।